ਸਤਿ ਸ੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਟਾਈਗਰ ਪੰਜਾਬ ਨਿਊਜ਼ ਤੇ ਮੈਂ SATNAM SINGH. ਰਾਧਾ ਰਾਣੀ ਚੈਰੀਟੇਬਲ ਟਰੱਸਟ ਬਰੀਵਾਲਾ ਵੱਲੋਂ ਜਲਾਲ ਵਾਲੇ ਸੰਤਾਂ ਦੇ ਆਸ਼ੀਰਵਾਦ ਨਾਲ ਲਗਾਇਆ ਗਿਆ ਅੱਖਾਂ ਦਾ ਵਿਸ਼ਾਲ ਮੁਫਤ ਕੈਂਪ। ਇਸ ਕੈਂਪ ਦੌਰਾਨ ਮਾਹਿਰ ਡਾਕਟਰਾਂ ਦੀ ਟੀਮ ਵੱਲੋਂ ਛੇ ਸੌ ਪੰਜਾਹ ਮਰੀਜ਼ਾਂ ਦੀਆਂ ਅੱਖਾਂ ਦਾ ਚੈੱਕਅਪ ਕੀਤਾ ਗਿਆ। ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਅਧੀਨ ਆਉਂਦੀ ਸਬ ਤਹਿਸੀਲ ਮੰਡੀ ਬਰੀਵਾਲਾ ਦੀ ਧਰਮਸ਼ਾਲਾ ਵਿਖੇ ਰਾਧਾ ਰਾਣੀ ਚੈਰੀਟੇਬਲ ਟਰੱਸਟ ਬਰੀਵਾਲਾ ਵੱਲੋਂ ਜਲਾਲ ਵਾਲੇ ਸੰਤਾਂ ਦੇ ਆਸ਼ੀਰਵਾਦ ਨਾਲ ਅੱਖਾਂ ਦਾ ਮੁਫਤ ਕੈਂਪ ਲਗਾਇਆ ਗਿਆ। ਇਸ ਕੈਂਪ ਦੌਰਾਨ ਛੇ ਸੌ ਪੰਜਾਹ ਮਰੀਜ਼ਾਂ ਦੀਆਂ ਅੱਖਾਂ ਦਾ ਆਸ਼ਰਮ ਜੈਤੋ ਤੋਂ ਆਈ ਮਾਹਿਰ ਡਾਕਟਰਾਂ ਦੀ ਟੀਮ ਵੱਲੋਂ ਚੈੱਕਅਪ ਕੀਤਾ ਗਿਆ। ਇਸ ਸਮਾਗਮ ਦੌਰਾਨ ਮਰੀਜ਼ਾਂ ਨੂੰ ਜ਼ਰੂਰਤ ਅਨੁਸਾਰ ਮੁਫਤ ਦਵਾਈਆਂ ਵੀ ਦਿੱਤੀਆਂ ਗਈਆਂ। ਦੱਸਿਆ ਜਾਂਦਾ ਹੈ ਕਿ ਇਸ ਕੈਂਪ ਦੌਰਾਨ ਅੱਸੀ ਮਰੀਜ਼ਾਂ ਨੂੰ ਲੈਂਸ ਪਾਉਣ ਲਈ ਜੈਤੋ ਆਸ਼ਰਮ ਵਿਖੇ ਰੈਫਰ ਕੀਤਾ ਗਿਆ। ਇਸ ਸਮਾਗਮ ਵਿੱਚ ਯੋਗਦਾਨ ਪਾਉਣ ਵਾਲੀਆਂ ਸ਼ਖਸੀਅਤਾਂ ਨੂੰ ਰਾਧਾ ਰਾਣੀ ਗੋਇਲ ਪਰਿਵਾਰ ਵੱਲੋਂ ਸਨਮਾਨਿਤ ਵੀ ਕੀਤਾ ਗਿਆ। ਮੰਡੀ ਬਰੀਵਾਲਾ ਤੋਂ ਪੱਤਰਕਾਰ ਪ੍ਰਦੀਪ ਕੁਮਾਰ ਦੀ ਵਿਸ਼ੇਸ਼ ਰਿਪੋਰਟ। ਧੰਨਵਾਦ।
ਮਹਾਰਾਜ ਜੀਆਂ ਦੇ ਕਹਿਣ ਮੁਤਾਬਕ ਬਹੁਤ ਵਧਾਈ ਦੇ ਪਾਤਰ ਹੈ, ਜਿਨ੍ਹਾਂ ਨੇ ਐਡਾ ਵੱਡਾ ਯੱਗ ਕੀਤਾ ਹੈ। ਲੋਕ ਕੁੰਭ ਨਹਾ ਕੇ ਆਉਂਦੇ ਹੈ, ਇਹਨਾਂ ਨੇ ਇੱਥੇ ਹੀ ਕੁੰਭ ਦਾ ਇਸ਼ਨਾਨ ਕਰ ਲਿਆ। ਸੋ ਇਹਨਾਂ ਨੂੰ ਸਾਡੇ ਵੱਲੋਂ, ਸਾਰੇ ਨਗਰ ਵੱਲੋਂ, ਗੋਇਲ ਪੇਸ਼ੈਂਟ ਵੱਲੋਂ ਕਿ ਜੋ ਅੱਜ ਇਹ ਥੋੜਾ ਪ੍ਰੋਗਰਾਮ ਲੇਟ ਹੋ ਗਿਆ, ਇਹ ਉੱਥੇ ਕੋਈ ਅੜਚਨ ਪੈ ਗਈ ਬਾਬਾ ਜੀ ਹੋਰਾਂ ਨੂੰ। ਓਮ ਪ੍ਰਕਾਸ਼ ਨੋਇਡਾ ਜੀ, ਇਹ ਵੀ ਆਪਦੇ ਆਪ ਦੇ ਵਿੱਚ ਇੱਕ ਬਹੁਤ ਬੜੀ ਸ਼ਖਸੀਅਤ ਹੈ।
ਡਾਕਟਰ ਸਾਹਿਬ, ਬਰੀਵਾਲਾ ਆਉਣ ਤੇ ਤੁਹਾਡਾ ਸਵਾਗਤ ਹੈ ਜੀ।
Thank you, thank you.
ਤੇ ਮਤਲਬ ਕੀ ਨਾਮ ਤੇ ਕਿਹੜੇ ਅਹੁਦੇ ਤੇ ਮਹਿਕਮੇ 'ਚ ਕੰਮ ਕਰਦੇ ਹੋ ਜੀ?
ਮੈਂ ਜੀ ਅਮਨਦੀਪ ਸਿੰਘ, ਠੀਕ ਹੈ, ਮੇਰੀ ਬੀਐਸਸੀ ਅਪਥਾਲਮਿਕ, ਮਾਤਾ ਅਮਰ ਕੌਰ ਮਾਤਾ ਕੌਰ ਆਈ ਹਸਪੀਟਲ ਜੈਤੋ 'ਚ ਮੈਂ ਹੈਗਾ ਜੀ।
ਜੀ।
ਅਸੀਂ ਉੱਥੇ ਸਾਡੀ ਟੀਮ ਨੇ ਅੱਜ ਇੱਥੇ ਕੀ ਹੈ ਕੈਂਪ ਲਗਾਇਆ ਸੀ।
ਜੀ ਸਰ, ਇਹ ਕੈਂਪ ਦੇ ਵਿੱਚ ਕਿੰਨੇ ਮਰੀਜ਼ਾਂ ਦਾ ਜਿਹੜਾ ਨਿਰੀਖਣ ਕੀਤਾ ਗਿਆ ਜੀ?
ਇਸ ਕੈਂਪ ਵਿੱਚ ਤਕਰੀਬਨ ਸਾਢੇ ਕੁ ਛੇ ਸੌ ਮਰੀਜ਼ ਦਾ ਨਿਰੀਖਣ ਕੀਤਾ ਗਿਆ ਜੀ।
ਸਰ, ਇਹਦੇ ਵਿੱਚੋਂ ਕੁਝ ਲੈਂਸ ਪਾਉਣ ਵਾਲੇ ਸੀ ਜਿਹੜੇ ਉਹਨਾਂ ਨੂੰ ਰੈਫਰ ਕੀਤਾ ਗਿਆ, ਉਹ ਕਿੰਨੇ ਕਿੰਨੇ ਹੋ ਸਕਦੇ ਮਰੀਜ਼?
ਆਲਮੋਸਟ ਅੱਸੀ ਦੇ ਅਬਾਊਟ ਹੈਗੇ ਆ ਜੀ।
ਪੇਸ਼ੈਂਟ ਜਿਹੜੇ ਲੈਂਸ ਚਿੱਟੇ ਮੋਤੀ ਦੇ ਆਪਰੇਸ਼ਨ ਦੇ ਲੈਂਸ ਬਾਰੇ ਕੱਢੇ ਗਏ ਜੀ।
ਜੀ, thank you sir, ਧੰਨਵਾਦ। ਅੰਕਲ ਜੀ, ਨਾਮ ਕੀ ਆਪਣਾ?
ਰਾਮ ਸਿੰਘ ਗੋਇਲ।
ਅ, ਗੋਇਲ ਸਾਹਿਬ, ਆਪਣੇ ਪਰਿਵਾਰ ਨਾਲ ਸੰਬੰਧਿਤ ਜਿਹੜਾ ਅੱਜ ਕੈਂਪ ਲੱਗਿਆ ਬਰੀ ਵਾਲਾ ਇੱਥੇ ਧਰਮਸ਼ਾਲਾ 'ਚ, ਤੇ ਇਹਦੇ ਵਿੱਚ ਕਿੰਨੇ ਜਿਹੜੇ ਮਰੀਜ਼ ਆ ਜਿਨ੍ਹਾਂ ਦਾ ਅੱਖਾਂ ਦਾ ਮੁਆਇਨਾ ਕੀਤਾ ਗਿਆ ਜੀ?
ਹਾਂਜੀ, ਛੇ ਸੌ ਪੰਜਾਹ ਮਰੀਜ਼ ਆ ਜਿਨ੍ਹਾਂ ਦੀਆਂ ਅੱਖਾਂ ਦਾ ਚੈੱਕਅਪ ਕਰਵਾਇਆ ਗਿਆ ਹੈ।
ਕਿ ਸਿਰਫ ਆਏ ਸਾਲ ਹੀ ਮਤਲਬ ਆਪਣੇ ਪਰਿਵਾਰ ਵੱਲੋਂ ਕੀਤਾ ਜਾਂਦਾ ਜੀ?
ਸਾਲ ਬਾਅਦ ਕਰਾਉਣੇ ਸੀ, ਪਿਛਲੀ ਵਾਰੀ ਖੁੱਲ੍ਹ ਗਏ ਤੇ ਹੁਣ ਦੋ ਸਾਲਾਂ ਬਾਅਦ ਲਵਾਇਆ ਹੈ, ਦੋ ਸਾਲ ਪਹਿਲਾਂ ਵੀ ਲਵਾਇਆ ਸੀ,
ਠੀਕ ਆ ਜੀ। ਕੀ ਕੀ ਮਹਿਸੂਸ ਕਰਦੇ ਹੋ ਐਡਾ ਵਧੀਆ ਸਮਾਗਮ ਕਰਕੇ?
ਹੁਣ ਹਰ ਸਾਲ ਹੀ ਲਵਾਇਆ ਕਰਾਂਗੇ। ਬੜਾ ਵਧੀਆ, ਬਹੁਤ ਆਨੰਦ ਆਇਆ, ਬੜੀ ਸ਼ਾਂਤੀ ਆਈ, ਮਨ ਬੜਾ ਖੁਸ਼ ਹੋਇਆ ਕਿ ਗਰੀਬ ਲੋਕਾਂ ਦੀਆਂ ਅੱਖਾਂ ਬਣ ਜਾਣਗੀਆਂ, ਨਿਗਾਹ ਹੋਊਗੀ, ਲੈਂਸ ਪਊਗਾ।
ਠੀਕ ਆ ਸਰ, ਧੰਨਵਾਦ।